NRI ਮੰਤਰੀ ਪੰਜਾਬ। ਮੈਂ ਆਪਣੇ NRI ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਸਾਡੇ ਕੋਲ ਬਹੁਤ ਸਾਰੇ ਕੇਸ ਜ਼ਮੀਨਾਂ ਜਾਇਦਾਦਾਂ ਦੇ ਜਿਹੜੇ ਆ ਫਿਰ ਬੜੀ ਤੇਜ਼ੀ ਨਾਲ ਆ ਰਹੇ। ਆਪਾਂ ਹਰ ਸਾਲ ਹੀ NRI ਮਿਲਣੀ ਜਿਹੜੀਆਂ ਕਰਦੇ ਆ। ਐਤਕਾਂ ਅਸੀਂ NRI ਮਿਲਣੀ ਜਿਹੜੀ ਹੈ ਸਭ ਤੋਂ ਪਹਿਲਾਂ ਆਨਲਾਈਨ NRI ਮਿਲਣੀ ਜਿਹੜੀ ਉਹ ਸ਼ੁਰੂ ਕਰ ਰਹੇ ਹਾਂ। 4 ਦਸੰਬਰ ਨੂੰ ਮੈਂ ਇੰਡੀਆ ਦੇ 11 ਵਜੇ ਸਵੇਰ ਦੇ ਟਾਈਮ, ਜਦੋਂ ਇੰਡੀਆ ਦਾ ਸਵੇਰ ਦੇ 11 ਵਜੇ ਹੋਣਗੇ, ਉਦੋਂ ਮਤਲਬ 4 ਦਸੰਬਰ ਬੁੱਧਵਾਰ ਨੂੰ ਜਿਹੜੀ NRI ਮਿਲਣੀ ਲਾਈਵ ਜਿਹੜੀ ਹੈ ਉਹ ਆਪਾਂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, NRI ਮੰਤਰੀ ਪੰਜਾਬ। ਮੈਂ ਆਪਣੇ NRI ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਸਾਡੇ ਕੋਲ ਬਹੁਤ ਸਾਰੇ ਕੇਸ ਜ਼ਮੀਨਾਂ ਜਾਇਦਾਦਾਂ ਦੇ ਜਿਹੜੇ ਆ ਫਿਰ ਬੜੀ ਤੇਜ਼ੀ ਨਾਲ ਆ ਰਹੇ। ਅੱਜ ਵੀ ਸਵੇਰੇ 3 ਕੇਸ ਜਿਹੜੇ ਆਏ NRI ਦੀਆਂ ਪ੍ਰਾਪਰਟੀਆਂ ਦੇ। ਇੱਕ ਜਿਹੜਾ ਮੇਰੇ ਕੋਲ ਪਿਛਲੇ ਹਫਤੇ 'ਚ ਮੈਨੂੰ 3-4 ਕਾਲਾਂ ਆਈਆਂ ਕਿ ਉਹਨਾਂ ਦੇ ਪ੍ਰਾਪਰਟੀ ਦੇ ਝਗੜਿਆਂ ਦੇ ਵਿੱਚ ਉਹਨਾਂ NRIਆਂ ਦੇ ਉੱਤੇ ਝੂਠੇ ਪਰਚੇ ਕਰਾ ਕੇ ਤੇ ਉਹਨਾਂ ਨੂੰ ਮੁੜ ਕੇ ਇੰਡੀਆ ਆਉਣਾ ਜਿਹੜਾ ਉਹਨਾਂ ਦਾ ਬੰਦ ਕੀਤਾ, ਬਲੈਕ ਲਿਸਟ ਕੀਤਾ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਸ ਵੀ NRI ਭਰਾ ਤੇ ਇੱਦਾਂ ਦਾ ਕੋਈ ਕੇਸ ਦਰਜ ਹੋਇਆ ਜਿਹੜਾ ਪ੍ਰਾਪਰਟੀ ਨਾਲ ਸੰਬੰਧਿਤ ਹੈ, ਜਿਹੜਾ ਉਹਨਾਂ ਦੀ ਪ੍ਰਾਪਰਟੀ ਦੱਬਣ ਲਈ ਕਰਾਇਆ ਗਿਆ, ਇੱਦਾਂ ਦੇ ਝਗੜਿਆਂ ਦੇ ਵਿੱਚ ਕਿ ਉਹ ਦੁਬਾਰਾ ਇੰਡੀਆ ਨਾ ਆ ਸਕਣ, ਉਹ ਤੁਸੀਂ ਸਾਨੂੰ ਮਤਲਬ ਜਿਹੜਾ ਦੱਸੋ, ਮੈਂ ਤੁਹਾਡੀ ਮਦਦ ਕਰੂੰਗਾ। ਮਾਨ ਸਾਹਿਬ ਦੀ ਸਰਕਾਰ ਤੁਹਾਡੀ ਮਦਦ ਕਰੂਗੀ, ਸਾਡੇ ਮਹਿਕਮੇ ਦਾ ਫੈਸਲਾ। ਸੋ ਮੈਂ ਕਿਉਂਕਿ ਆਪਾਂ ਹਰ ਸਾਲ ਹੀ NRI ਮਿਲਣੀ ਜਿਹੜੀਆਂ ਕਰਦੇ ਹਾਂ, ਐਤਕਾਂ ਅਸੀਂ NRI ਮਿਲਣੀ ਜਿਹੜੀ ਹੈ ਸਭ ਤੋਂ ਪਹਿਲਾਂ ਆਨਲਾਈਨ NRI ਮਿਲਣੀ ਜਿਹੜੀ ਉਹ ਸ਼ੁਰੂ ਕਰ ਰਹੇ ਹਾਂ। 4 ਦਸੰਬਰ ਨੂੰ ਮੈਂ ਇੰਡੀਆ ਦੇ 11 ਵਜੇ ਸਵੇਰ ਦੇ ਟਾਈਮ, ਜਦੋਂ ਇੰਡੀਆ ਦਾ ਸਵੇਰ ਦੇ 11 ਵਜੇ ਹੋਣਗੇ, ਉਦੋਂ ਮਤਲਬ 4 ਦਸੰਬਰ ਬੁੱਧਵਾਰ ਨੂੰ ਜਿਹੜੀ NRI ਮਿਲਣੀ ਲਾਈਵ ਜਿਹੜੀ ਹੈ ਉਹ ਆਪਾਂ ਕਰਾਂਗੇ। ਜਿਹੜੇ ਜਿਹੜੇ ਵੀ NRI ਭਰਾ ਦੇ ਕੋਈ ਮਸਲੇ ਆ, ਕੋਈ ਕੇਸ ਹੈ, ਉਹ ਤੁਸੀਂ ਮਤਲਬ ਜਿਹੜਾ ਉਹ ਦੱਸਣੇ ਆ। ਉਹ ਜਿੰਨਾ ਬੰਦਿਆਂ ਦੇ ਝੂਠੇ ਪਰਚੇ ਦਰਜ ਹੋਏ ਆ ਉਹ ਬੰਦੇ ਸੰਪਰਕ ਕਰਨ। ਜਿੰਨਾ ਚਿਰ ਤੱਕ ਕੋਰਟ ਉਹਨਾਂ ਨੂੰ ਦੋਸ਼ੀ ਨਹੀਂ ਠਹਿਰਾ ਦਿੰਦੀ, ਉਹ ਤੋਂ ਪਹਿਲਾਂ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਤਾਂ ਉਹ ਮੈਨੂੰ ਮਿਲ ਸਕਦੇ ਆ, ਜਦੋਂ ਮਰਜ਼ੀ ਮਿਲਣ, ਮੈਂ ਉਹਨਾਂ ਦੀ ਮਦਦ ਕਰੂੰਗਾ। ਮੈਂ ਉਹਨਾਂ ਦੇ ਝੂਠੇ ਕੇਸ ਜਿਹੜੇ ਆ, ਜਿਹੜੇ ਉਹਨਾਂ ਦੇ ਦਰਜ ਹੋਏ ਆ, ਜਿਹੜਾ ਕੋਈ ਝੂਠਾ ਕੇਸ ਹੋਊਗਾ ਉਹ ਆਪਾਂ ਰੱਦ ਕਰਵਾਵਾਂਗੇ। ਸਾਡੀ ਸਰਕਾਰ ਦਾ ਇਹ ਫੈਸਲਾ। NRI Punjab ਦੀ ਰੀੜ੍ਹ ਦੀ ਹੱਡੀ ਨੇ, NRIਆਂ ਤੋਂ ਬਿਨਾਂ ਪੰਜਾਬ ਚਲਾਉਣਾ ਬਹੁਤ ਔਖਾ। ਸੋ NRI ਭਰਾਓ, ਪਹਿਲਾਂ ਵੀ ਆਪਾਂ ਜਿਹੜੀਆਂ 9 NRI ਮਿਲਣੀਆਂ ਕੀਤੀਆਂ ਪਿਛਲੇ 2 ਸਾਲ ਦੇ ਵਿੱਚ, ਔਰ ਮੈਂ ਕਰੀਬ 1800 ਕੇਸ ਹੁਣ ਤੱਕ ਹੱਲ ਕੀਤਾ। ਹੁਣ ਮੈਂ ਦੁਬਾਰਾ ਮਤਲਬ ਜਿਹੜਾ ਫਿਰ ਮੈਂ ਸਮਝਦਾ ਸੀਗਾ ਕਿ ਅਗਲੇ ਸਾਲ ਤੇ ਆਪਾਂ NRI ਮਿਲਣੀ ਕਰਾਂਗੇ, ਪਰ ਹੁਣ ਕਿਉਂਕਿ ਦਸੰਬਰ ਦੇ ਵਿੱਚ ਕਾਫੀ ਕੇਸ ਮੇਰੇ ਕੋਲ ਆਏ, ਇਸ ਕਰਕੇ ਮੈਂ ਆਨਲਾਈਨ NRI ਮਿਲਣੀ ਜਿਹੜੀ ਉਹ ਸ਼ੁਰੂ ਕਰ ਰਿਹਾ। ਸੋ ਮੇਰਾ ਟਾਈਮ ਹੈਗਾ 4 ਦਸੰਬਰ, ਦਿਨ ਬੁੱਧਵਾਰ, ਸਮਾਂ ਇੰਡੀਆ ਦਾ ਸਵੇਰੇ 11 ਵਜੇ। ਸੋ ਜਿਸ ਵੀ ਭਰਾ ਨੇ ਲਾਈਵ ਆਪਣਾ ਕੇਸ ਦੱਸਣਾ ਉਹ ਦੱਸੇ, ਜਿਸ ਵੀ ਭਰਾ ਨੇ ਉਹ ਤੋਂ ਪਹਿਲਾਂ ਭੇਜਣਾ ਉਹ ਮੇਰੀ ਫੇਸਬੁੱਕ ਤੇ ਜਾ ਕੇ ਮੇਰੇ ਵੱਲ ਜਿਹੜਾ ਨੰਬਰ ਹੈ ਮੇਰੇ ਕੋਲ, ਮਤਲਬ ਜਿਹੜੇ ਨੰਬਰ ਤੇ ਮੈਂ ਕਰਦਾ, ਮੇਰੇ 8284876662 ਦੇ ਉੱਤੇ ਵੀ WhatsApp ਕਰ ਸਕਦੇ ਹੋ ਤੇ ਮੇਰੇ ਪੇਜ ਤੇ ਜਾ ਕੇ ਵੀ ਪਾ ਸਕਦੇ ਹੋ। ਮੇਰਾ ਫੋਨ ਨੰਬਰ ਵੀ ਸਾਰੇ ਲੋਕਾਂ ਨੂੰ ਪਤਾ ਹੀ ਮੇਰਾ ਨੰਬਰ ਹੈ, ਇਹ 'ਤੇ ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਬਹੁਤ ਸਾਰੇ ਭਰਾ ਕਾਲ ਕਰਦੇ, ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਆਪਣੀ ਜਿਹੜੀ ਵੀ ਕੋਈ ਤੁਹਾਡੀ ਸ਼ਿਕਾਇਤ ਹੈ ਉਹ ਮੈਨੂੰ ਭੇਜੋ ਤੇ ਆਪਾਂ ਮਤਲਬ ਜਿਹੜਾ 4 ਤਰੀਕ ਨੂੰ, 4 ਦਸੰਬਰ ਬੁੱਧਵਾਰ 11 ਵਜੇ NRI ਮਿਲਣੀ ਜਿਹੜੀ ਆਨਲਾਈਨ NRI ਮਿਲਣੀ ਆਪਾਂ ਕਰਾਂਗੇ, ਉਹਦੇ 'ਚ ਆਪਾਂ ਮਿਲਾਂਗੇ। ਤੁਹਾਨੂੰ ਸਭ ਨੂੰ ਮਤਲਬ ਇਹਦੇ 'ਚ ਮਿਲਦਾ ਸੱਦਾ, ਤੁਸੀਂ ਸਾਰੇ ਆਪਣੇ ਆਪਣਾ ਕੇਸ ਦੱਸ ਸਕਦੇ ਹੋ। ਮੈਂ ਉਸ ਦਿਨ ਆਪਣੇ ਅਧਿਕਾਰੀ ਵੀ ਨਾਲ ਬਿਠਾਊਂਗਾ, ਜਿਹੜੇ ਕੋਈ ਮੌਕਿਆਂ ਤੇ ਹੱਲ ਹੋਣ ਵਾਲੇ ਹੋਣਗੇ ਉਹ ਵੀ ਕਰਾਂਗੇ, ਔਰ ਜਿਹੜੇ ਕੇਸਾਂ ਦਾ ਖਾਸ ਤੌਰ ਤੇ ਜਿਹੜੇ ਕੇਸ ਮਤਲਬ ਤੁਹਾਡੇ ਤੇ ਝੂਠੇ ਦਰਜ ਹੋਏ ਆ ਤੁਹਾਡੀਆਂ ਪ੍ਰਾਪਰਟੀਆਂ ਦੱਬਣ ਵਾਸਤੇ, ਉਹ ਕੇਸਾਂ ਦੀ ਮੈਂ ਪੈਰਵਾਈ ਜਿਹੜੀ ਕਰਨੀ ਚਾਹੁੰਦਾ। ਉਹਨਾਂ ਦੇ ਸੰਬੰਧ ਵਿੱਚ ਜਿਹੜਾ ਵੀ ਤੁਹਾਡੇ ਕੋਲ ਕੋਈ ਕੇਸ ਦਾ ਜਾਣਕਾਰੀ ਹੋਵੇ ਉਹ ਤੁਸੀਂ ਮੈਨੂੰ ਜ਼ਰੂਰ ਦੱਸਣੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ Kuldeep Singh Dhaliwal, cabinet minister Punjab, NRI department. ਸਤਿ ਸ਼੍ਰੀ ਅਕਾਲ ਜੀ।